ਮੈਂ ਪਛਾਣਿਆ ਨਹੀਂ ਜੀ ਤੁਹਾਨੂੰ।
ਮੈਂ ਜਸਪ੍ਰੀਤ ਦੀ ਫਰੈਂਡ ਹੈ ਜੀ।
ਨੀ ਕਿੱਥੇ ਫਸਾਤਾ ਤੈਨੂੰ? ਤੂੰ ਇੰਨਾ ਸ਼ੁਕਰ ਕਰ ਵੀ ਤੈਨੂੰ ਵਿਆਹ ਤਾ, ਕਿਸੇ ਨੂੰ ਹਜੇ ਤੱਕ ਤੇਰਾ ਪਤਾ ਨਹੀਂ ਲੱਗਿਆ ਵੀ ਆਹ ਚੀਜ਼ ਖਾਂਦੀ ਐ।
ਹੋ
ਕਰ ਲੈ ਸਾਫ ਮੋਟਰਸਾਈਕਲ?
ਹਾਂ, ਮੋਟਰਸਾਈਕਲ ਤਾਂ ਸਾਫ਼ ਕਰ ਲਿਆ। ਹੋ ਗਈ ਤਿਆਰ ਤੂੰ?
ਹਾਂ, ਮੈਂ ਤਿਆਰ ਹਾਂ, ਬਸ ਲੌਕ ਹੀ ਲਾਉਣੇ ਆ ਇਕੱਲੇ।
ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਮੈਂ ਕਿਹਾ ਜੇ ਤੇਰਾ ਕੁਝ ਦੁਖਦਾਗਾ ਮੈਂ ਤੈਨੂੰ ਜਾਂਦਾ ਹੋਇਆ ਡਾਕਟਰ ਦੇ ਦਿਖਾ ਦਿੰਦਾ। ਪਤਾ ਕੀ ਆ, ਘਰੇ ਤੇਰੇ ਚਾਚੇ ਤਾਏ ਵੀ ਕਹਿਣਗੇ ਤੇ ਹੋਰ ਵੀ ਮਾਂ ਵੀ ਹੋਊਗੀ ਉੱਥੇ, ਉਹਨਾਂ ਨੇ ਕਹਿਣਾ ਸਾਡੀ ਕੁੜੀ ਨੂੰ ਦਵਾਈ ਨਹੀਂ ਦਵਾਈ ਹੈਂ। ਜੇ ਕੁਝ ਦੁਖਦਾ ਮੈਨੂੰ ਦੱਸ ਦੇ, ਮੈਂ ਤੈਨੂੰ ਜਾਂਦਾ ਹੋਇਆ ਦਿਖਾ ਦੂੰਗਾ, ਫਿਰ ਆਪਾਂ ਪਿੰਡ ਨਿਕਲ ਜਾਂਗੇ।
ਓਹੋ, ਤੁਸੀਂ ਐਵੇਂ ਫਿਕਰ ਕਰੀ ਜਾਂਦੇ ਹੋ, ਕੁਛ ਨਹੀਂ ਹੋਇਆ। ਨਾਲੇ ਇੱਕ ਗੱਲ ਹੋਰ, ਮੈਂ ਹੁਣ ਚੱਲੀ ਆ ਪੇਕੇ। ਨਾਲੇ ਤੁਸੀਂ ਆਪ ਦੇਖੋ, ਪੇਕੇ ਜਾਂਦੀ ਕੁੜੀ ਕੋਈ ਬਿਮਾਰ ਹੁੰਦੀ ਆ? ਸਮਝਦੀ ਠੀਕ ਹੋ ਜਾਂਦੀ ਆ ਬਿਮਾਰ ਵੀ, ਹਨਾ? ਤੇ ਮੇਰੀ ਗੱਲ ਸੁਣੋ, ਇੱਕ ਮੈਂ ਤੁਹਾਡਾ ਹੋਰ ਗੱਲ ਕਹਿਣੀ ਸੀ।
ਹਾਂ।
ਹੁਣ ਇਹ ਨਾ ਕਿਹੋ ਵੀ ਆਪਾਂ ਸ਼ਾਮ ਨੂੰ ਮੁੜ ਆਵਾਂਗੇ, ਇੱਕ ਦੋ ਦਿਨ ਲਾ ਕੇ ਆਵਾਂਗੇ। ਚੰਗਾ, ਮਸਾ ਜਾਂਦੇ ਆ।
ਚੱਲ ਹੁਣ ਗੱਲਾਂ ਨਾ ਕਰੀ ਜਾ। ਮੈਂ ਮੋਟਰਸਾਈਕਲ ਕੱਢਦਾ ਤੇ ਤੂੰ ਜਿੰਦਾ ਲਾਇਆ।
ਹੋਰ ਮੈਂ ਵੀ ਆ- ਮੈਂ ਹਾਂ, ਮੈਂ ਲੌਕ ਲਾ ਦਾਂ ਤੇ ਉਹ ਕੱਢੋ ਛੇਤੀ।
ਹਾਂ। ਚੰਗਾ ਚੰਗਾ। ਕਿਹਦਾ ਆ ਗਿਆ? ਲੈ, ਇਹ ਤਾਂ ਜਈ ਸਾਹਿਬ ਦਾ ਆ ਗਿਆ। ਸਤਿ ਸ੍ਰੀ ਅਕਾਲ ਸਰ। ਹਾਂਜੀ ਹਾਂਜੀ ਸਰ, ਹਾਂਜੀ ਹਾਂਜੀ। ਨਹੀਂ ਸਰ, ਮੈਂ ਛੁੱਟੀ ਤੇ ਸੀਗਾ ਜੀ, ਅੱਜ ਨਾ ਥੋੜਾ ਜਿਹਾ ਕੰਮ ਜਿਹਾ ਪੈ ਗਿਆ ਸੀ ਸਾਨੂੰ। ਜੀ ਸਰ ਜੀ। ਅੱਛਾ ਸਰ, ਜਾਣਾ ਪਊਗਾ ਜੀ? ਠੀਕ ਹੈ ਸਰ, ਠੀਕ ਹੈ ਜੀ, ਕੋਈ ਗੱਲ ਨਹੀਂ ਸਰ, ਮੈਂ ਜਾ ਆਊਂਗਾ, ਗੱਡੀ ਲੈ ਜਾਂਦਾ ਜੀ। ਤੇ ਮੈਂ ਉਧਰੋਂ ਕਰਕੇ ਕੰਮ ਨਾ, ਤੇ ਮੈਂ ਮਾੜਾ ਜਿਹਾ ਅੱਜ ਪਿੰਡ ਚੱਲਿਆ ਸੀਗਾ ਜੀ ਘਰਦਿਆਂ ਨਾਲ। ਜੀ ਸਰ ਜੀ, ਠੀਕ ਹੈ ਸਰ, ਠੀਕ ਹੈ ਜੀ, thank you sir, thank. ਜਈ ਸਾਹਿਬ ਦਾ ਫੋਨ ਸੀ।
ਕੀ ਕਹਿੰਦੇ ਹੁਣ?
ਉਹ ਕਹਿੰਦੇ ਮਾੜਾ ਜਿਹਾ ਭੁੱਚੋ ਗ੍ਰਿਡ 'ਚ ਜਾ ਕੇ ਆ।
ਫਿਰ ਤੁਸੀਂ ਐਂ ਕਰਿਓ, ਅਮ, ਅਹ, ਆਉਂਦੇ ਮੈਨੂੰ ਤਾਰ ਕੇ ਫਿਰ ਜਾ ਆਇਓ, ਚਾਹ ਪਾਣੀ ਪੀ ਕੇ।
ਫਿਰ ਆਪਾਂ ਐਂ ਕਰਦੇ ਆਂ, ਫਿਰ ਮੋਟਰਸਾਈਕਲ ਨੂੰ ਰਹਿਣ ਦਿੰਦੇ ਆ ਤੇ ਆਪਾਂ ਗੱਡੀ ਤੇ ਜਾ ਆਉਂਦੇ ਆ।
ਆਹੋ, ਮੈਂ ਤਾਂ ਤੁਹਾਨੂੰ ਪਹਿਲੇ ਹੀ ਕਿਹਾ ਸੀ ਮੋਟਰਸਾਈਕਲ ਨਾਲ ਵੈਸੇ ਵੀ ਗਰਮੀ ਆ।
ਚੱਲ ਫਿਰ ਇਹਨੂੰ ਮੈਂ ਖੜਾ ਦਿੰਦਾ, ਗੱਡੀ ਤੇ ਚੱਲਦੇ ਆਪਾਂ।
ਆਹੋ, ਮੈਂ ਗੱਡੀ, ਹਾਂ ਗੱਡੀ ਕੱਢ ਲਓ।
ਚੱਲ ਠੀਕ ਹੈ।
ਹਾਏ ਓਏ ਗਏ। ਉਹ ਕਰ ਕੋਈ ਹੱਲ ਮੇਰੇ ਸਾਲਿਆ।
ਭਾਈ ਤੁਹਾਡੇ ਟਾਈਮ ਦੀ ਆਉਂਦਾ ਯਾਰ। ਭਾਈ ਪ੍ਰਤਾਪ ਨੂੰ ਫੋਨ ਲਾ ਲਾ ਯਾਰ।
ਕਰਦਾ ਬਈ ਪੁੱਛਦਾ।
ਹੈਲੋ ਬਾਈ, ਕਿਵੇਂ ਆ ਬਾਈ? ਯਾਰ ਹੱਲ ਕਰਦੇ ਸਾਡਾ, ਥੋੜੇ ਟਾਈਮ ਦੀ ਅਸੀਂ ਤਾਂ ਗਏ।
ਟਿਕਿਆ ਨਹੀਂ ਜਾਂਦਾ। ਕੋਈ ਆਸਾ ਪਾਸਾ ਤਾਂ ਦੇਖ ਲਿਆ ਕਰੋ, ਸੌ ਗਲੀ ਚ ਆਵਾਜਾਈ ਹੈਗੀ।
ਗਲੀਆਂ ਗੁਲੀਆਂ ਦਾ ਸਾਨੂੰ ਨਹੀਂ ਪਤਾ ਬਾਈ, ਸਾਡਾ ਹੱਲ ਕਰਕੇ ਦੇ ਯਾਰ।
ਸਾਲੇ ਸਮਾਨ ਦੇ। ਕੱਟ ਹੁਣ, ਠਹਿਰ ਕੇ ਫੋਨ ਕਰੀ ਹਜੇ। ਹੂੰ।
ਬਾਈ ਉਹ ਤਾਂ ਫੋਨ ਕੱਟ ਗਿਆ, ਕਹਿੰਦਾ ਬਾਈ ਬੰਦੇ ਵਾਲੇ ਬਾਹਰ ਖੜੇ ਆ।
ਹਾਂ ਬਈ ਫਿਰ।
ਆਪਾਂ ਐ ਕਰਦੇ ਆ, ਫੋਨ ਗਹਿਣੇ ਧਰ ਦਿੰਦੇ ਆ, ਹੋਰ ਤਾਂ ਕੋਈ ਹੱਲ ਨਹੀਂ,
ਦੇਖ ਲੈ ਬਈ ਯਾਰ ਕਿਵੇਂ ਸੈੱਟ ਬਣਦਾ।
ਆਹੀ ਹੱਲ ਹੋ ਸਕਦਾ।
ਚੱਲੀਏ ਫਿਰ ਆਪਾਂ।
ਚੱਲ ਠਾ ਮੈਨੂੰ, ਖੜਾ ਹੋ।
ਮੈਥੋਂ ਤਾਂ ਆਪ ਨੀ ਉੱਠਿਆ ਜਾਂਦਾ।
ਘਰੇ ਪਤਾ ਨਹੀਂ ਕੋਈ ਹੋਊ, ਪਤਾ ਨਹੀਂ। ਨਹੀਂ ਉਹ ਕੀ ਦੇਖੀ ਜਾਂਦੀ ਆ?
ਹਾਂ, ਕੁਛ ਨਹੀਂ।
ਉਹਨਾਂ ਦਾ ਤਾਂ ਰੋਜ਼ ਦਾ ਕੰਮ ਹੀ ਆ ਚਿੱਟੇ ਵਾਲੇ ਨੇ। ਤੂੰ ਉਹਨਾਂ ਵੀ ਨਿੱਕੀ ਦੇਖੀ ਜਾਂਦੀ ਆ।
ਨਹੀਂ, ਮੈਂ ਤਾਂ ਵੈਸੇ ਹੀ ਦੇਖਣ ਲੱਗ ਗਈ ਸੀ। ਚਲੋ ਚੱਲੀਏ।
ਤੇ ਫੇਰ ਆਪਾਂ ਨੂੰ ਡਿੱਕੀ ਜਾਂਦੇ, ਧੁੱਪ ਹੋਈ ਪਈ ਆ, ਚੱਲ ਆ ਜਾ।
ਹਾਂ ਹਾਂ, ਚਲੋ।
ਲੈ ਬਾਈ ਬੈਠੇ ਹੀ, ਆ ਜਾ। ਓਏ ਆ ਜਾ ਹੁਣ, ਬਾਈ ਬੈਠਾ, ਮਾੜਾ ਜਿਹਾ ਗਾਹਾਂ ਤੁਰ ਪਾ। ਆ ਜਾ, ਆ ਜਾ।
ਲੈ ਵਾਹ ਵੀ, ਕੀ ਹਾਲ ਹੈ?
ਹੋਰ ਬਾਈ ਠੀਕ ਹੋ? ਬਸ ਵਧੀਆ ਵਧੀਆ।
ਹੋਰ ਬਾਈ ਕੁੜੀਏ, ਠੀਕ ਠਾਕ ਹੈ?
ਠੀਕ ਹੈ ਬਈ। ਹਾਂ ਹਾਂ, ਠੀਕ ਹੈ ਬਈ।
ਆਜੋ ਬਹਿ ਜਾਓ।
ਅ ਦੀਂਦਾ ਨਹੀਂ ਕੋਈ ਬਾਈ?
ਓਏ ਇੱਥੇ ਹੀ ਹੋਣਿਆ, ਜਾਣਾ ਕਿੱਧਰ ਹੈ? ਤੂੰ ਦੱਸ ਕਿਵੇਂ, ਠੀਕ ਠਾਕ ਹੈ?
ਅੱਛਾ, ਹਾਂ ਬਸ ਬਾਈ ਠੀਕ ਆ। ਅੱਜ ਛੁੱਟੀ ਸੀਗੀ, ਮੈਂ ਕਿਹਾ ਚੱਲ ਇਹਨੂੰ ਮਿਲਾ ਲਿਆ ਮੈਂ।
ਤੇ ਹੋਰ ਕੰਮ ਧੰਦਾ ਠੀਕ ਠਾਕ ਹੈ?
ਹਾਂ ਹਾਂ ਬਾਈ, ਤੁਹਾਡੇ ਹੁੰਦੇ ਕਾਹਦਾ ਫਿਕਰ ਆ ਬਾਈ।
ਕੁੜੀਏ, ਕੋਈ ਦੁੱਖ ਤਕਲੀਫ ਤਾਂ ਨਹੀਂ ਤੈਨੂੰ?
ਮੈਨੂੰ ਤਾਂ ਕੋਈ ਨਹੀਂ ਹੈਗੀ, ਜਦੋਂ ਮੇਰਾ ਭਰਾ ਬੈਠਾ ਮੈਨੂੰ ਕਾਹਦੀ ਤਕਲੀਫ ਹੋਣੀ ਆ?
ਉਹ ਤੈਨੂੰ ਆਊਗੀ ਵੀ ਕਿਵੇਂ, ਤੂੰ ਇੱਕ ਵਾਰੀ ਦੱਸੀ ਤਾਂ ਸਹੀ।
ਹਾਂ ਠੀਕ ਆ ਬਾਈ।
ਕੋਈ ਦੁੱਖ ਤਕਲੀਫ ਹੋਈ ਤਾਂ ਦੱਸ ਦੀ।
ਤੇਰੇ ਹੁੰਦੇ ਮੈਨੂੰ ਕਾਹਦੀ ਤਕਲੀਫ ਹੋਣੀ ਆ?
ਉਹ ਜਿੰਨਾ ਚਿਰ ਮੈਂ ਬੈਠਾ ਐ, ਕੋਈ ਝਾਕ ਨਹੀਂ ਸਕਦਾ।
ਇਹ ਤਾਂ ਹੈ ਬਾਈ।
ਉਹ ਨਾਲੇ ਪ੍ਰਾਹੁਣਿਆ, ਜੇ ਕਿਸੇ ਚੀਜ਼ ਦੀ ਲੋੜ ਹੋਈ ਨਾ, ਦੱਸ ਦੀ ਬਿਨਾਂ ਸੰਗੇ। ਸਾਡੀ ਕੁੜੀ ਨੂੰ ਕੋਈ ਨਾ ਆਂਚ ਨਹੀਂ ਆਉਣੀ ਚਾਹੀਦੀ।
ਕੋਈ ਗੱਲ ਨਹੀਂ ਬਾਈ ਜੀ, ਆਪਾਂ ਤਾਂ ਹੁਣ ਤੱਕ ਕੋਈ ਆਚ ਆਉਣ ਨਹੀਂ ਦਿੱਤੀ। ਤੁਹਾਨੂੰ ਪਤਾ ਹੀ ਹੈ, ਜਿਹੜੀ ਚੀਜ਼ ਮੰਗਦੀ ਆ ਆਪਾਂ ਤਾਂ ਲਿਆ ਕੇ ਹਾਜ਼ਰ ਕਰਨ ਵਾਲੇ ਆ।
ਉਹ ਨਾਲੇ ਆਪਾਂ ਤਾਂ ਕਹਾਇਆ ਹੀ ਨਹੀਂ ਕਦੇ, ਇੱਕ ਵਾਰੀ ਕਹੇ ਤਾਂ ਸਹੀ।
ਠੀਕ ਆ ਬਾਈ, ਕੋਈ ਗੱਲ ਨਹੀਂ। ਬਸ ਇੱਕ ਮਿੰਟ ਬਾਈ। ਹਾਂਜੀ ਸਰ। ਹਾਂਜੀ ਹਾਂਜੀ ਜਾਇਆ।
ਕੁੜਗੇ, ਮੇਰੀ ਗੱਲ ਸੁਣ, ਤੂੰ ਕਦੇ ਕਿਸੇ ਨੂੰ ਫੋਨ ਲਾਉਣੀ ਆ, ਕਦੇ ਸਹੇਲੀ ਨੂੰ ਫੋਨ ਲਾਉਣੀ ਆ, ਹੈ? ਮੈਨੂੰ ਐਂ ਦੱਸ ਦੇ, ਤੂੰ ਇੰਨੇ ਸਮਾਨ ਦਾ ਕਰਦੀ ਕੀ ਆ?
ਲੈ ਬਾਈ, ਤੈਨੂੰ ਪਤਾ ਤਾਂ ਹੈਗਾ, ਜਿਉਂ ਕਾਲਜ ਤੋਂ ਆਦਤ ਪਈ ਆ ਨਾ, ਇਹ ਆਦਤ ਛੁੱਟਦੀ ਨੀ ਗੀ। ਕੀ ਕਰਾਂ ਦੱਸ, ਮੇਰਾ ਵੀ ਜੀ ਕਰਦਾ ਇਹਨੂੰ ਛੱਡਦਾ। ਮੈਨੂੰ ਪਤਾ ਮੈਂ ਸੌਰੀ ਕਿੰਨੀ ਔਖੀ ਹੁੰਨੀ ਆ, ਕਿੰਨੀ ਤੋੜ ਲੱਗਦੀ ਆ। ਤੇ ਤੂੰ ਬਈ ਤੂੰ ਸਾਰੀਆਂ ਗੱਲਾਂ ਛੱਡ, ਹੁਣ ਨਾ ਮੈਨੂੰ ਤੋੜ ਜੀ ਲੱਗੀ ਪਈ ਆ। ਤੂੰ ਕਿੱਥੇ ਪਿਆ ਥੋੜਾ ਜਿਹਾ ਲੈ ਲੈਣ ਦੇ ਅੱਜ ਦਾ ਦਿਨ, ਫੇਰ ਨਹੀਂ ਕਹਿੰਦੀ ਮੈਂ।
ਤੇਰਾ ਤਾਂ ਕੁੜਗੇ ਜਮੀ ਸਰਿਆ ਪਿਆਗਾ। ਉਹ ਤੂੜੀ ਵਾਲੇ ਕੋਠੇ 'ਚ ਪਈ ਆਗੀ, ਚੱਕ ਲਾ ਟੋਕਰੇ ਹੇਠਾਂ ਡੱਫ ਲਾ ਜਾ ਕੇ।
ਚੱਲ ਬਈ ਮੈਂ ਆਉਣੀ ਆ।
ਆਹ ਕਦੋਂ ਰੱਜੂਗੀ ਇਹ?
ਪਤਾ ਨਹੀਂ ਕਿੱਥੇ ਡੂੰਘਾ ਰੱਖਤਾ। ਹਾਏ ਵੇ ਰੱਬਾ, ਮੈਨੂੰ ਲੱਗਦਾ ਬਾਈ ਵੀ ਹੈ ਨਹੀਂ ਅੱਜ ਤਾਂ। ਕੀ ਕਰਾਂ, ਜਾਨ ਵਾਲੀ ਔਖੀ ਹੋਈ ਜਾਂਦੀ ਆ। ਕੀ ਕਰਾਂ ਯਾਰ, ਇਹ ਤਾਂ ਔਖਾ ਹੀ ਆ। ਮੈਂ ਸੰਦੀਪ ਨੂੰ ਨਾ ਫੋਨ ਲਾ ਕੇ ਦੇਖਾਂ। ਚੱਕ ਲਾ ਯਾਰ। ਹੈਲੋ,
ਅੱਜ ਕਿਵੇਂ ਸੰਦੀਪ ਦੀ ਯਾਦ ਆ ਗਈ? ਅੱਜ ਕਿਵੇਂ ਮੇਰਾ ਨੰਬਰ ਦਿਖ ਗਿਆ ਤੈਨੂੰ?
ਯਾਦ ਤਾਂ ਤੈਨੂੰ ਪਤਾ ਹੀ ਆ ਜਿਹੜੇ ਕੰਮ ਨੂੰ ਆਉਂਦੀ ਆ।
ਹਾਏ ਹਾਏ, ਕਦੋਂ ਦੀ ਡਿੱਕੀ ਨਹੀਂ ਤੈਨੂੰ ਮੈਂ, ਇੰਨਾ ਟਾਈਮ ਲਾਤਾ।
ਓਹੋ, ਤੈਨੂੰ ਪਤਾ ਸੌ ਆਸਾ ਪਾਸਾ ਕਰਨਾ ਪੈਂਦਾ ਵੀ ਕੋਈ ਆਂਢੀ ਗੁਆਂਢੀ ਨਾ ਦੇਖ ਲੈ। ਤੂੰ ਵੀ ਨਾ।
ਤੂੰ ਛੇਤੀ ਫੜਾ ਯਾਰ।
ਛੇਤੀ ਤਾਂ ਮੈਂ ਫੜਾ ਦਿੰਨੀ ਆ, ਇੰਨੀ ਅੱਗ ਕਦੋਂ ਮਚਾਉਣੀ ਹੁੰਨੀ ਆ? ਮੈਨੂੰ ਵੀ ਤੇਰਾ ਫਿਕਰ ਹੈਗਾ।
ਤੈਨੂੰ ਜੇ ਮੇਰਾ ਫਿਕਰ ਹੋਵੇ ਨਾ, ਤੂੰ ਦੋ ਘੰਟੇ ਨਾ ਲਾ ਕੇ ਆਉਂਦੀ।
ਦੋ ਘੰਟੇ ਦਾ ਹੁਣ ਤੈਨੂੰ ਪਤਾ ਹੈਗਾ ਆਂਢੀ ਗੁਆਂਢੀ ਕਿੰਨੀ ਅੱਖ ਰੱਖਦੇ ਹੈਗੇ। ਮੈਂ ਤਾਂ ਚੋਰੀਓਂ ਬਚ ਬਚ ਕੇ ਆਈ ਆ। ਆ ਲੈ ਫੜ, ਕੋਈ ਦੇਖ ਵੀ ਨਾ ਲਵੇ ਕਿਤੇ ਇੱਧਰ।
ਹਾਏ ਹਾਏ ਹਾਏ, ਤਾਂ ਤੂੰ ਜਾਨ ਪਾਤੀ।
ਜਾਨ ਤਾਂ ਪਾਤੀ, ਨਾਲੇ ਮੇਰੀ ਗੱਲ ਸੁਣ, ਤੂੰ ਹੁਣ ਸੁਧਰਨਾ ਕਿ ਨਹੀਂ ਸੁਧਰਨਾ? ਤੂੰ ਇਹਦਾ ਖਹਿੜਾ ਛੱਡਣਾ ਕਿ ਨਹੀਂ ਛੱਡਣਾ?
ਯਾਰ ਕੀ ਕਰਾਂ ਮੈਂ, ਮੇਰਾ ਕਿਹੜਾ ਜੀ ਨਹੀਂ ਕਰਦਾ ਗਾ ਛੱਡਣ ਨੂੰ। ਤੈਨੂੰ ਪਤਾ ਮੈਂ ਕਿੰਨੀ ਔਖੀ ਆ। ਸੌਰੀ, ਮੈਨੂੰ ਪਤਾਗਾ ਉੱਥੇ ਘਰੇ ਇੰਨਾ ਔਖਾ ਹੁੰਦਾ, ਉਹ ਉਹ ਤੋਂ ਚੋਰੀ, ਮੈਨੂੰ ਪਤਾ ਮੇਰਾ ਕੀ ਹਾਲ ਹੁੰਦਾ, ਮਰੇ ਕੁੱਤੇ ਵਾਂਗੂ ਪਈ ਰਹਿੰਦੀ ਆ ਮੈਂ।
ਦੇਖ ਮੇਰੀ ਗੱਲ ਸੁਣ ਦੀਪ, ਮੇਰਾ ਤਾਂ ਇਹ ਕੰਮ ਆ ਚਿੱਟਾ ਵੇਚਣਾ ਹਨਾ, ਪਰ ਤੈਨੂੰ ਨਾ ਮੈਂ ਆਪਦੀ ਭੈਣ ਵਾਂਗ ਸਮਝਦੀ ਆ। ਮੈਂ ਤੈਨੂੰ ਤਾਂ ਰੋਕ ਰਹੀ ਆ ਵੀ ਚੱਲ ਮੁੰਡਿਆਂ ਨੂੰ ਤਾਂ ਵੇਚਦਾ ਵੇਚਦਾ ਉਹ ਗੱਲ ਅਲੱਗ ਆ ਹਨਾ, ਕਿਉਂਕਿ ਮੈਂ ਤੇਰੇ ਘਰ ਦਾ ਨੂਨ ਪਾਣੀ ਖਾਧਾ ਹੈਗਾ, ਮੈਂ ਹਰਾਮ ਨਹੀਂ ਕਰਨਾ ਚਾਹੁੰਦੀ ਗੀ। ਮੈਂ ਤੈਨੂੰ ਤਾਂ ਸਮਝਾ ਰਹੀ ਆ ਵੀ ਤੇਰੇ ਲਈ ਇਹ ਕੰਮ ਠੀਕ ਨਹੀਂ ਹੈਗਾ।
ਹਾਏ ਯਾਰ, ਮੈਂ ਸਮਝਦੀ ਆ ਤੇਰੀ ਗੱਲ, ਪਰ ਮੈਂ ਕੀ ਕਰਾਂ, ਨਹੀਂ ਛੁੱਟਦੀ ਐ ਆਦਤ, ਮੈਂ ਬਹੁਤ ਔਖੀ ਹੋਈ ਪਈ ਆ।
ਚੱਲ ਕੋਈ ਨਾ, ਤੂੰ ਮੇਰੀ ਗੱਲ ਸੁਣ, ਇੱਕ ਆਈਡੀਆ ਹੈਗਾ ਮੇਰੇ ਕੋਲ। ਤੂੰ ਹੌਲੀ ਹੌਲੀ ਨਾ ਥੋੜਾ ਥੋੜਾ ਰੋਜ਼ ਰੋਜ਼ ਘਟਾ ਦੇ, ਫਿਰ ਤੇਰੀ ਆਦਤ ਇਹ ਹੌਲੀ ਹੌਲੀ ਜਮਾ ਛੁੱਟ ਜੂਗੀ। ਮੈਨੂੰ ਵੀ ਪਤਾ ਵੀ ਹੁਣ ਤੇਰੇ ਹੱਡਾਂ 'ਚ ਰਚ ਰਿਹਾ ਗਾ, ਤੇਰੇ ਤੋਂ ਨਹੀਂ ਛੱਡਿਆ ਜਾਂਦਾ।
ਉਹੀ ਤਾਂ ਤੈਨੂੰ ਮੈਂ ਦੱਸਿਆ ਨਹੀਂ ਯਾਰ, ਮੈਂ ਮੈਂ ਤਾਂ ਲੱਗ ਤਾਂ ਗਈ ਤੇ ਹੁਣ ਮੈਨੂੰ ਪਤਾ ਮੈਂ ਬਹੁਤ ਔਖੀ ਆ। ਤੂੰ ਮੇਰੇ
ਚੱਲ ਕੋਈ ਨਾ, ਮੇਰੀ ਗੱਲ ਸੁਣ, ਹੁਣ ਨਾ ਤੂੰ ਇਹ ਸਮਾਨ ਨੂੰ ਧਿਆਨ ਨਾਲ ਪੀਵੀਂ ਤੇ ਨਾਲੇ ਧਿਆਨ ਨਾਲ ਸਾਰਾ ਕੁਝ ਲੁਕੋ ਕੇ ਰੱਖੀ, ਕਿਸੇ ਨੂੰ ਭਿਣਕ ਵੀ ਨਹੀਂ ਲੱਗਣੀ ਚਾਹੀਦੀ ਵੀ ਮੈਂ ਆਈ ਸੀ ਤੈਨੂੰ ਸਮਾਨ ਦੇ ਕੇ ਗਈ।
ਅੱਗੇ ਅੱਗੇ ਕਦੇ ਹੋਇਆ? ਅੱਗੇ ਕਿੰਨੇ ਵਾਰੀ ਦੇ ਕੇ ਗਈ ਆਂ? ਅੱਗੇ ਕਿਸੇ ਨੂੰ ਭਾਵ ਕੱਢਣ ਦਿੱਤੇ ਆ, ਭਾਫ ਕੱਢੀ ਆ ਮੈਂ?
ਮੇਰੀ ਗੱਲ ਸੁਣੋ, ਉਹ ਤਾਂ ਮੈਨੂੰ ਪਤਾ ਗਾ, ਪਰ ਕਈ ਵਾਰੀ ਪਤਾ ਨਹੀਂ ਹੈਗਾ, ਤੇਰੇ ਘਰ ਦੇ ਆਸੇ-ਪਾਸੇ ਨਾ ਸਾਰੇ ਮੇਰੇ ਤੇ ਅੱਖ ਰੱਖਦੇ ਆ ਵੀ ਇਹੀ ਇਹਨਾਂ ਦੀ ਕੁੜੀ ਨੂੰ ਸਮਾਨ ਦੇ ਕੇ ਜਾਂਦੀ ਹੈਗੀ।
ਤੂੰ ਤੂੰ ਉਹਦੀ ਟੈਨਸ਼ਨ ਨਾ ਲੈ, ਨਾਲੇ ਤੈਨੂੰ ਮੈਂ ਪੈਸੇ ਨਾ ਬਾਅਦ ਚ ਗੂਗਲ ਪੇ ਕਰ ਦੂੰਗੀ।
ਚੱਲ ਕੋਈ ਨਾ, ਉਹ ਤਾਂ ਮੈਨੂੰ ਗੂਗਲ ਪੇ ਕਰਦੀ।
ਚੰਗਾ?
ਹੁਣ ਮੈਂ ਚੱਲਦੀ ਆ, ਮੈਂ ਬਹੁਤ ਜ਼ਰੂਰੀ ਕੰਮ ਨਾ, ਚਾਹ ਚੂ ਪਾਣੀ ਮੈਂ ਕੁਛ ਨਹੀਂ ਪੀਣਾ ਹੈਗਾ, ਆਂਦੇ ਮੈਨੂੰ ਫੋਨ ਆਈ ਜਾਂਦੇ ਹੈਗੇ, ਮੈਂ ਅੱਗੇ ਵੀ ਜਾ ਕੇ ਆਉਣਾ।
ਹਾਂ, ਤੇ ਚਾਹ ਪਾਣੀ ਦੱਸ। ਚੱਲ ਧਿਆਨ ਨਾਲ ਜਾਈ।
ਠੀਕ ਆ, ਓਕੇ।
ਚਲ ਆ ਜਾ ਹੁਣ, ਆ ਫਿਰਦਾ ਬਾਈ। ਮੈਂ
ਚੰਗਾ ਬਾਈ, ਜਾਂਦੇ ਅਸੀਂ।
ਉਹ ਲੈ ਚੱਲੀਆਂ ਕੁੜੀਏ।
ਹਾਂ ਬਈ,
ਹਾਂ ਫਿਰ ਕੱਲ ਅੱਜ ਛੁੱਟੀ ਲੈਤੀ ਸੀ ਨਾ ਕੱਲ ਦੀ।
ਉਹ ਦੋ ਦਿਨ ਹੋਰ ਲਾ ਜਾਂਦਾ ਹੁਣ।
ਉਹ ਦੋ ਦਿਨ ਕਿੱਥੇ ਬਾਈ, ਤੈਨੂੰ ਪਤਾ ਸਰਕਾਰ ਬਦਲੀ ਆ, ਹੁਣ ਤਾਂ ਮਿੰਟ ਮਿੰਟ ਬਾਅਦ ਸਾਈਨ ਕਰਾਉਂਦੇ, ਹਾਜ਼ਰੀ ਡੇਲੀ ਹਾਜ਼ਰੀ। ਤੇ ਤੂੰ ਮਾਰ ਲੈ।
ਚੱਲ ਮਰਜ਼ੀ ਹੈ ਤੇਰੀ, ਕੋਈ ਗੱਲ ਨਹੀਂ। ਚੱਲ ਕੁੜੀਏ ਮਾਰ ਲਿਆ ਕਰ ਗੇੜਾ, ਚੰਗਾ?
ਮੇਰੀ ਗੱਲ ਸੁਣ ਬਈ, ਮਾੜਾ ਮੇਰਾ ਧਿਆਨ ਰੱਖਿਆ ਕਰ ਤੂੰ,
ਉਹ ਕੋਈ ਨਾ, ਤੂੰ ਟੈਨਸ਼ਨ ਨਾ ਲੈ, ਠੀਕ ਹੈ ਨਾ?
ਬਸ ਮੇਰੀ ਫਿਕਰ ਜੀ ਰੱਖਿਆ ਕਰ।
ਹਾਂ ਨਹੀਂ ਨਹੀਂ ਕੋਈ ਗੱਲ ਨਹੀਂ।
ਕੋਈ ਨਾ ਕੋਈ ਨਾ,
ਚੱਲ ਠੀਕ ਆ ਬਈ, ਚੰਗਾ।
ਠੀਕ ਹੈ ਫਿਰ, ਠੀਕ ਹੈ।
ਚੰਗਾ ਬਾਈ ਫਿਰ ਹੈ।
ਚੱਲ ਜਾ ਕੇ ਫੋਨ ਕਰ ਦਿਓ ਫਿਰ।
ਹਾਂ ਹਾਂ, ਕੋਈ ਨਾ।
ਚੰਗਾ ਚੰਗਾ ਬਾਈ ਚੰਗਾ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੇ ਮੈਂ ਤੁਹਾਡਾ ਆਪਣਾ N R Sidhu. ਹੁਣੇ ਹੁਣੇ ਵੀਡੀਓ ਦੇਖੀ ਹੈ ਬਾਈ ਜੀ, ਵੀਡੀਓ ਕਿਵੇਂ ਲੱਗੀ ਤੇ ਸ਼ੇਅਰ, ਲਾਈਕ ਤੇ ਕਮੈਂਟ ਵੀਡੀਓ ਨੂੰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਜ਼ਿੰਦਗੀ 'ਚ ਜਿਹੜੀ ਵਿਚਰਨ ਵਾਲੀ ਚੀਜ਼ ਆ ਲੋਕਾਂ ਦੇ ਵਿੱਚ, ਸਿਰਫ ਆਪਾਂ ਉਹ ਪੇਸ਼ ਕਰਦੇ ਹਾਂ, ਠੀਕ ਹੈ। ਕਿਵੇਂ ਲੱਗੀ ਵੀਡੀਓ ਤੇ ਲਾਈਕ ਲੂਕ ਕਮੈਂਟ ਤੇ ਸ਼ੇਅਰ ਕਰ ਦਿਆ ਕਰੋ, ਠੀਕ ਹੈ, ਕਿਉਂਕਿ ਤੁਹਾਡੇ ਪਿਆਰ ਨਾਲ ਹੀ ਹੈ ਜਿਹੜਾ ਸਾਨੂੰ ਵੀ ਹੌਸਲਾ ਮਿਲਦਾ, ਠੀਕ ਹੈ ਜੀ। ਤੇ ਕਮੈਂਟ ਆਏ ਸੀ, ਨਾਮ ਬੋਲਾਂਗੇ ਬਾਈ ਜੀ ਆਪਾਂ, ਦਵਿੰਦਰ ਸਿੰਘ, ਜਸਵਿੰਦਰ ਸਿੱਧੂ, ਸੁਖਦੀਪ ਸਿੱਧੂ ਤੇ ਪਰਵਿੰਦਰ ਕੌਰ, ਅਵਤਾਰ ਸਿੰਘ, ਤੇ ਉਸ ਤੋਂ ਬਾਅਦ ਹੈਗਾ ਜਿਹੜਾ ਸਵੀਰ ਗੌਰੀ, ਦਲਜਿੰਦਰ ਸਿੰਘ ਫੌਜੀ ਸਾਡਾ ਵੀਰ, ਦਿਲੋਂ ਧੰਨਵਾਦ ਹੈ। ਉਸ ਤੋਂ ਬਾਅਦ ਹੈਗਾ ਜੱਟ ਉਨਾਹਠ ਗਿਆਰਾਂ, ਠੀਕ ਆ ਜੀ। ਉਸ ਤੋਂ ਬਾਅਦ ਹੈਗਾ ਅਨੋਖੀ ਸੋਚ, ਰੀਲੀ ਸਟੋਰੀ, ਗੁਰਦੇਵ ਸਿੰਘ ਫੌਜੀ ਭੈਣੀ ਤੇ team work team work production, ਠੀਕ ਹੈ ਜੀ। ਉਸ ਤੋਂ ਬਾਅਦ ਹੈਗਾ ਜਸਪ੍ਰੀਤ ਕੌਰ, ਅੰਕੁਸ਼ ਕੌਰ, ਤੇ ਉਸ ਤੋਂ ਬਾਅਦ ਹੈਗਾ ਜਿਹੜਾ ਗੋਖਰ ਸਿੰਘ, ਠੀਕ ਹੈ ਬਾਈ ਜੀ। ਉਸ ਤੋਂ ਬਾਅਦ ਹੈਗਾ ਗੁਰਦੀਪ ਸਿੰਘ। ਉਸ ਤੋਂ ਬਾਅਦ ਨਾਂ ਫੇਰ ਨਹੀਂ ਲਿਖਿਆ। ਮੈਂ ਕਹਿਣਾ ਹੁੰਦਾ ਹਰੇਕ ਵੀਡੀਓ 'ਚ ਵੀ ਨਾਂ ਜ਼ਰੂਰ ਅਸੀਂ ਬੋਲਦੇ ਹਾਂ, ਜੇ ਕਿਸੇ ਚੈਨਲ ਤੇ ਕਈ ਵਾਰੀ ਨਾਂ ਨਹੀਂ ਪਾਇਆ ਹੁੰਦਾ, ਠੀਕ ਆ, ਉੱਥੇ ਜਿਹੜਾ ਕੱਟ ਕੇ ਆਪਦਾ ਨਾਂ ਲਿਖ ਦਿਆ ਕਰੋ, ਜਾਂ ਫਿਰ ਜਦੋਂ ਕਮੈਂਟ ਕਰਦੇ ਹੋ ਲਾਸਟ ਦੇ ਵਿੱਚ ਆਪਦਾ ਨਾਂ ਜ਼ਰੂਰ ਬੋਲ ਦਿਆ ਕਰੋ। ਸਾਡੇ ਵੱਲੋਂ ਬਾਈ ਜੀ ਫੁੱਲ ਮਿਹਨਤ ਹੈ, ਵਧੀਆ ਅਸੀਂ ਆਪਦੇ ਵੱਲੋਂ ਦੇ ਰਹੇ ਹਾਂ ਜਿੰਨਾ ਹੁੰਦਾ, ਤੇ ਪਿਆਰ ਆਈਂ ਕਰਦੇ ਰਹੋ। ਪਹਿਲਾ ਪਾਰਟ ਅਸੀਂ ਬਣਾਇਆ ਸੀ ਚਿੱਟਾ ਖਾਣੀ ਨੂੰ, ਜਿਹੜਾ ਅਸੀਂ ਪਾ ਕੇ ਹਟੇ ਹੁਣ, ਤੇ ਦੂਜਾ ਵੀ ਆ ਗਿਆ, ਵਧੀਆ ਪਿਆਰ ਦੇ ਰਹੇ ਹੋ, ਬਸ ਆਈਂ ਪਿਆਰ ਕਰਦੇ ਰਹੋ। ਬਾਕੀ ਜਿਹੜਾ ਘਾਟਾ ਵਾਧਾ ਅਸੀਂ ਆਪ ਹੀ ਕੱਢ ਦਿੰਦੇ ਆ, ਉਹ ਟੈਨਸ਼ਨ ਨਾ ਮੰਨਿਆ ਕਰੋ। ਤੇ ਹੁਣ ਦਿਓ ਇਜਾਜ਼ਤ ਬਾਈ ਜੀ, ਧੰਨਵਾਦ ਸਾਰਿਆਂ ਦਾ।